ਤਰ੍ਹਾਂ ਦੇ ਵਿਵਲ ਵੀ ਸਾ ਐਲੋਵੇਰਾ ਵਾਲਾ ਜਿਹੜਾ ਸਾਬਣ ਹੁੰਦਾ, ਇਹ ਵੀ ਤੁਹਾਨੂੰ ਮਿਲ ਜੂਗਾ। ਤੇ ਕਾਫੀ ਸਾਬਣ ਜਿਹੜੇ ਨਹਾਉਣ ਵਾਲੇ ਸਾਬਣ ਆ, ਕਾਫੀ ਨਵੇਂ ਆਏ ਆ ਤੇ ਤੁਹਾਨੂੰ ਪਿੱਛੇ ਵੀ ਦਿਖਾ ਦਿੱਤੇ। ਵਿਵਲ ਰਹਿ ਗਿਆ ਸੀ, ਇਹ ਵੀ ਦਿਖਾ ਦਿੱਤਾ ਆ। ਇਹ ਵੀ ਐਲੋਵੇਰਾ ਦਾ ਆ, ਵਧੀਆ ਸਾਬਣ ਹੈ ਵੀ। ਤੇ ਇੱਕ ਵਾਰੀ ਜ਼ਰੂਰ ਆਓ, ਵਿਜ਼ਿਟ ਕਰੋ ਤੇ ਕਾਫੀ ਵਧੀਆ ਸਮਾਨ ਵੀ ਆ ਰਿਹਾ ਆ। ਲੋ ਜੀ, ਇੱਧਰ ਸੋਨ ਪਾਪੜੀ ਪੈਕਿੰਗ ਬਹੁਤ ਸੋਹਣੀ ਆਈ ਹੈ ਸੋਨ ਪਾਪੜੀ ਦੀ, ਤੇ ਸੋਨ ਪਾਪੜੀ ਤੁਹਾਨੂੰ ਮਿਲ ਜੂਗੀ। ਇੱਧਰ ਪੇਠਾ ਵਗੈਰਾ ਲੈਣਾ ਆ, ਇਹ ਵੀ ਮਿਲ ਜੂਗੇ। ਤੇ ਸੋਨ ਪਾਪੜੀ ਇਸ ਤਰ੍ਹਾਂ ਪੈਕਿੰਗ ਆਈ ਆ, ਇਹ ਦੇਖੋ। ਇਹ ਨਹੀਂ, ਪਿਸਤਾ ਸੋਨ ਪਾਪੜੀ ਆ, ਪਿਸਤਾ ਸੋਨ ਪਾਪੜੀ ਆ ਤੇ ਇਸ ਤਰ੍ਹਾਂ ਦੀ ਪੈਕਿੰਗ ਆ ਤੇ ਤੁਹਾਨੂੰ ਮਿਲ ਜੂਗੀ। ਤੇ ਬਾਕੀ ਇਸ ਤਰ੍ਹਾਂ ਡੱਬੇ ਮਿਲ ਜੂਗੇ। ਤੇ ਇਹ ਦੇਖੋ, ਡੱਬੇ ਵੀ ਸੋਨ ਪਾਪੜੀ ਦੇ ਮਿਲ ਜੂਗੇ ਤੇ ਇਸ ਤਰ੍ਹਾਂ ਦੀ ਪੈਕਿੰਗ 'ਚ ਵੀ ਤੁਹਾਨੂੰ ਸੋਨ ਪਾਪੜੀ ਮਿਲ ਜੂਗੀ, ਪੇਠਾ ਵੀ ਮਿਲ ਜੂਗਾ ਤੇ ਇਸ ਤਰ੍ਹਾਂ ਡੱਬੇ ਵੀ, ਕੈਂਡੀਆਂ ਦੇ ਡੱਬੇ ਵੀ ਤੁਹਾਨੂੰ ਮਿਲ ਜੂਗੇ ਜੀ। ਚਾਹੇ ਪਲਸ ਦੇ ਲੈ ਲਓ, ਕੋਈ ਵੀ ਤਰ੍ਹਾਂ ਦੀ ਜਿਹੜੀ ਵੀ ਕੈਂਡੀ ਲੈਣੀ ਹੈ। ਇਸ ਤਰ੍ਹਾਂ ਨੀਚੇ ਵੀ ਲੱਗੀਆਂ ਹੋਈਆਂ ਕੈਂਡੀਆਂ, ਮੋਰਿੰਡਾ ਤੇ ਤੇ ਇਸ ਤਰ੍ਹਾਂ ਮੋਰਿੰਡਾ ਵੀ ਮਿਲ ਜੂਗਾ ਤੁਹਾਨੂੰ। ਇਹ ਦੇਖੋ ਜੀ, ਲੱਗਾ ਹੋਇਆ ਤੁਹਾਨੂੰ। ਤੇ ਇੱਧਰ ਪੈਂਹਠ ਪੈਂਹਠ ਰੁਪਏ ਦੇ ਤੁਹਾਨੂੰ ਇਸ ਤਰ੍ਹਾਂ ਦੇ ਡਿਸ਼ ਵਾਸ਼ ਮਿਲ ਜੂਗੇ। ਤੇ ਜਿੰਨੀ ਡਿਸ਼ ਵਾਸ਼ ਵਾ, ਤੇ ਵਿਮ ਦਾ ਤਿੰਨ ਸੌ, ਸਵਾ ਤਿੰਨ ਸੌ, ਇਹ ਡੇਢ ਲੀਟਰ ਦਾ ਸਵਾ ਤਿੰਨ ਸੌ ਨੂੰ ਮਿਲ ਜੂਗਾ। ਤੇ ਇੱਧਰ ਇੱਕ ਸੌ ਸੱਠ ਰੁਪਏ ਨੂੰ ਤੁਹਾਨੂੰ ਵਿਮ ਦੇ ਮਿਲ ਜੂਗੇ, ਡਿਸ਼ ਵਾਸ਼ ਵਿਮ ਦੇ ਮਿਲ ਜੂਗੇ। ਤੇ ਇੱਕ ਸੌ ਸੱਠ ਰੁਪਏ ਦੀ ਇੱਕ ਲੀਟਰ ਇੱਦਾਂ ਬੋਤਲਾਂ ਮਿਲ ਜੂਗੀ ਤੁਹਾਨੂੰ। ਜੇ ਛੋਟੀ ਲੈਣੀ ਉਹ ਵੀ ਮਿਲ ਜੂਗੀ। ਜੇ ਤੁਸੀਂ ਵਿਮ ਦਾ ਇੱਦਾਂ ਦਾ ਲਿਕੁਇਡ ਲੈਣਾ ਆ, ਹੈ ਨਾ, ਸਵਾ ਤਿੰਨ ਸੌ ਦਾ ਆ। ਤੇ ਇੱਦਾਂ ਦਾ ਸਮਾਨ ਤੁਹਾਨੂੰ ਕਾਫੀ ਮਿਲ ਜੂਗਾ, ਕਾਫੀ ਲੱਗਾ ਹੋਇਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡੇ ਆਪਣੇ YouTube channel ਤੇ, ਜਿਹਦਾ ਨਾਮ Reehal Manjit. ਅੱਜ ਅਸੀਂ ਚੱਲੇ ਹਾਂ woman collection ਤੇ ਤੁਹਾਨੂੰ ਉੱਥੇ ਜਾ ਕੇ ਦਿਖਾਣੇ ਆ woman collection ਕੀ ਨਵਾਂ ਆਇਆ, ਕੀ ਨਹੀਂ ਆਇਆ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਉੱਥੇ ਜਾ ਕੇ ਮਿਲਦੇ ਹਾਂ ਤੇ ਸਾਰੇ ਪ੍ਰਾਈਸ ਦੱਸਾਂਗੇ ਕੀ ਨਵਾਂ ਆਇਆ, ਕੀ ਪ੍ਰਾਈਸ ਉਹੀ ਚੱਲਦੇ ਪਏ ਆ ਕਿ ਪ੍ਰਾਈਸ ਬਦਲ ਗਏ ਆ। ਤੇ ਇੱਦਾਂ ਹੀ ਵੀਡੀਓ ਨਾਲ ਬਣੇ ਰਹੀਓ ਤੇ ਚੱਲਦੇ ਉੱਥੇ ਜਾ ਕੇ ਮਿਲਦੇ ਹਾਂ। ਪਹੁੰਚ ਗਏ ਹਾਂ ਅਸੀਂ woman collection ਤੇ woman collection 'ਚੋਂ ਤੁਸੀਂ ਗੱਡੀਆਂ ਜਿੰਨੀਆਂ ਅੱਜ ਐਤਵਾਰ ਵਾਲੇ ਦਿਨ ਨੂੰ ਗੱਡੀਆਂ ਇੰਨੀਆਂ ਹੋਰ ਦਿਨਾਂ 'ਚ ਨਹੀਂ ਹੁੰਦੀਆਂ ਹੈਗੀਆਂ। ਤੇ ਦੇਖੋ ਜੀ, ਤੇ ਕਾਫੀ ਰਸ਼ ਵਾ ਤੇ ਤੁਹਾਨੂੰ ਅੰਦਰ ਵੀ ਜਾ ਕੇ ਦਿਖਾਵਾਂਗੇ। ਜਿਹੜੇ ਬੋਲਦੇ ਹਾਂ ਵੀ ਇੱਥੇ ਸਮਾਨ ਘਟੀਆ ਤੇ ਦੁਨੀਆ ਇੰਨਾ, ਉਹ ਦੇਖੋ ਲੋਕੀ ਨਿਕਲ ਨਿਕਲ ਕੇ ਆ ਰਹੇ ਆ ਤੇ ਸਮਾਨ ਲੈ ਕੇ। ਜਿਹੜੇ ਕਹਿੰਦੇ ਆ ਘਟੀਆ ਸਮਾਨ ਆ, ਉਹਨਾਂ ਵਾਸਤੇ ਵੀਡੀਓ ਬਣਾ ਰਹੇ। ਜੇ ਘਟੀਆ ਸਮਾਨ ਹੋਵੇ, ਇੰਨੀਆਂ ਬਾਈਕ ਵਗੈਰਾ ਨਾ ਹੋਣ ਤੇ ਇੰਨੀਆਂ ਗੱਡੀਆਂ ਵਗੈਰਾ ਨਾ ਹੋਣ ਜੀ। ਤੇ ਬਾਕੀ ਅੰਦਰ ਵੀ ਜਾ ਕੇ ਤੁਹਾਨੂੰ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਅੰਦਰ ਜਾ ਕੇ ਮਿਲਦੇ ਆ ਤੇ ਚੱਲਦੇ ਆ ਅੰਦਰ।
ਬਸ ਬਸ, ਲਓ ਜੀ।
ਦਿਖਾਉਂਦੇ ਤੁਹਾਨੂੰ ਮੋਠ ਵਾ, ਵਾਈਟ ਚਨੇ, ਤੇ ਸੌ ਰੁਪਏ ਲਿਖਿਆ ਹੋਇਆ ਹੈ ਰੇਟ ਇਹਦਾ। ਤੇ ਇਸ ਤਰਫ ਰਾਜਮਾ ਵੀ ਤੁਹਾਨੂੰ ਮਿਲ ਜੂਗੇ, ਅੱਧਾ ਅੱਧਾ ਕਿਲੋ, ਕਿਲੋ ਕਿਲੋ ਦੀ ਪੈਕਿੰਗ, ਇਹ ਵੀ ਸੌ ਰੁਪਏ ਰੇਟ ਇੱਧਰ ਵੀ ਲਿਖਿਆ ਹੋਇਆ ਹੈ। ਤੇ ਧੋਤੀ ਮੂੰਗੀ ਮਿਲ ਜੂਗੀ ਤੁਹਾਨੂੰ ਇੱਧਰ, ਸਾਬਤ ਮਸਰ ਮਿਲ ਜੂਗੇ। ਤੇ ਇੱਧਰ ਮਾਹਾਂ ਦੀ ਦਾਲ ਮਿਲ ਜੂਗੀ ਤੇ ਮਾਹਾਂ ਦੀ ਮੂੰਗੀ ਦੀ ਦਾਲ ਮਿਲ ਜੂਗੀ, ਇੱਧਰ ਮਸਰਾਂ ਦੀ ਦਾਲ ਮਿਲ ਜੂਗੀ ਤੇ ਚਨਿਆਂ ਦੀ ਦਾਲ ਮਿਲ ਜੂਗੀ। ਤੇ ਹਰ ਇੱਕ ਦਾਲ ਇੱਥੇ ਤੁਹਾਨੂੰ ਮਿਲ ਸਕਦੀ ਆ। ਤੇ ਜਿਹੜੇ ਉਹ ਰੇਟ ਵੀ ਲਿਖੇ ਹੋਏ ਇਹਨਾਂ ਤੇ। ਤੇ ਇੱਧਰ ਰਾਜਮਾ ਤੇ ਅੱਧਾ ਅੱਧਾ ਕਿਲੋ, ਕਿਲੋ ਕਿਲੋ ਦੀ ਪੈਕਿੰਗ ਸਾਰੀਆਂ ਆ। ਤੇ ਇੱਧਰ ਦਾਲ ਕਿਲੋ ਕਿਲੋ ਦੀ ਪੈਕਿੰਗ ਆ, ਅੱਧਾ ਅੱਧਾ ਕਿਲੋ ਦੀ ਪੈਕਿੰਗ ਤੁਹਾਨੂੰ ਸਾਰੀਆਂ ਮਿਲ ਜੂਗੀਆਂ। ਤੇ ਇੱਧਰ ਮਾਂਹ ਆ ਸਾਬਤ ਤੇ ਮੂੰਗੀ ਦਾਲ ਵਾ, ਸਾਰੀਆਂ ਤੁਹਾਨੂੰ ਦਾਲਾਂ ਮਿਲ ਜੂਗੀਆਂ। ਤੇ ਬਾਕੀ ਇੱਧਰ ਚੀਨੀ ਦੀ ਪੈਕਿੰਗ ਵੀ ਤੁਹਾਨੂੰ ਮਿਲ ਜੂਗੀ, ਦੋ ਦੋ ਕਿਲੋ ਦੀ, ਪੰਜ ਪੰਜ ਕਿਲੋ ਦੀ ਚੀਨੀ ਦੀ ਪੈਕਿੰਗ ਵੀ ਮਿਲ ਜੂਗੀ। ਤੇ ਇੱਧਰ ਤੁਹਾਨੂੰ ਇਹ ਪੌਣ ਵੀ ਮਿਲ ਜੂਗੀ, ਕਣੀ ਵੀ ਮਿਲ ਜੂਗੀ ਚਾਵਲਾਂ ਦੀ, ਦੋ ਦੋ ਕਿਲੋ ਕਿਲੋ ਦੀ ਪੈਕਿੰਗ ਆ। ਤੇ ਅੱਜ ਸੰਡੇ ਆ, ਸੰਡੇ ਕਰਕੇ ਰਸ਼ ਬਹੁਤ ਜ਼ਿਆਦਾ ਆ। ਤੇ ਇਹ ਦੇਖੋ, ਤੇ ਰਸ਼ ਕਹੀਏ ਤੇ ਰਸ਼ ਵੀ ਕਾਫੀ ਹੈਗਾ ਆ ਤੇ ਬਹੁਤ ਜ਼ਿਆਦਾ ਦੇਖੋ ਜੀ। ਤੇ ਇੱਧਰ ਤੁਹਾਨੂੰ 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 ਮਿਲ ਜਾਣੀ ਆ ਸੁੰਢ ਵੀ ਮਿਲ ਜੂਗੀ, ਮੋਟੀ ਇਲਾਇਚੀ ਵੀ ਮਿਲ ਜੂਗੀ ਤੇ ਲੌਂਗ ਵੀ ਲਾਏ ਹੋਏ ਆ। ਇਹ ਦੇਖੋ, ਲੌਂਗ ਵੀ ਲਾਏ ਹੋਏ ਆ। ਤੇ ਇੱਧਰ ਦਾਲਚੀਨੀ ਪੰਜਾਹ ਰੁਪਏ ਪੈਕਟ ਵਾ, ਦਾਲਚੀਨੀ ਵੀ ਲਗਾਈ ਹੋਈ ਆ ਤੇ ਮਗਜ ਵਗੈਰਾ ਵੀ ਲਾਏ ਹੋਏ ਆ, ਰੇਟ ਨਹੀਂ ਹਜੇ ਲਿਖੇ ਹੋਏ। ਤੇ ਹਰ ਇੱਕ ਚੀਜ਼ ਲਗਾਈ ਹੋਈ ਆ। ਜਿੱਦਾਂ ਸੁੰਢ ਕਿਸੇ ਨੇ ਸਾਬਤ ਸੁੰਢ ਵੀ ਲੈਣੀ ਆ ਤੇ ਸਾਬਤ ਸੁੰਢ ਇਹ ਤੁਹਾਨੂੰ ਡੇਢ ਸੌ ਦਾ ਇਹ ਪੈਕ ਪਾਈਆ ਦਾ ਆ, ਇਹ ਅੱਧਾ ਕਿਲੋ ਦਾ ਕੀ ਮਿਲ ਜਾਣਾ ਆ। ਤੇ ਦਾਲਚੀਨੀ ਵੀ ਵਗੈਰਾ ਲੱਗੀ ਹੋਈ ਆ ਤੇ ਲੌਂਗ ਵਗੈਰਾ, ਮਗਜ ਹਨਾ, ਹਰ ਇੱਕ ਤਰ੍ਹਾਂ ਦਾ ਸਮਾਨ ਤੁਹਾਨੂੰ ਇੱਦਾਂ ਮਿਲ ਜੂਗਾ। ਤੇ ਤੁਹਾਨੂੰ ਪੰਜ ਕਿਲੋ ਤੇ ਰਾਧੇ ਦੀ ਵੀ ਕੈਨੀ ਮਿਲ ਜੂਗੀ ਤੇ ਪੰਜ ਕਿਲੋ ਰਾਧੇ ਦੀ ਕੈਨੀ ਮਿਲ ਜੂਗੀ ਤੇ ਕਿਲੋ ਕਿਲੋ ਦੀ ਤੇ ਤੁਹਾਨੂੰ ਤੇਲ ਦੀਆਂ ਵੀ ਮਿਲ ਜੂਗੀਆਂ ਕੈਨੀਆਂ। ਤੇ ਬੂੰਦੀ, ਖੱਟੇ ਵਾਲੀ ਬੂੰਦੀ ਵੀ ਤੁਹਾਨੂੰ ਮਿਲ ਜੂਗੀ, ਖੱਟੇ ਵਾਲੀ ਬੂੰਦੀ। ਤੇ ਇੱਧਰ ਇਲਾਇਚੀਆਂ ਮਿਲ ਜੂਗੀਆਂ, ਇਹ ਦੋ ਸੌ ਨੂੰ ਇਲਾਇਚੀਆਂ ਆ। ਤੇ ਲੌਂਗ ਵਗੈਰਾ ਮਿਲ ਜੂਗੇ। ਕਾਲੀ ਇਹ ਇਹ ਹੈਗੇ ਆ ਕਾਲੀ ਮਿਰਚ, ਕਾਲੀ ਮਿਰਚ ਵੀ ਤੁਹਾਨੂੰ ਮਿਲ ਜੂਗੀ। ਤੇ ਇੱਧਰ ਵੀ ਤੇਲ ਦੇ ਪੰਜ ਪੰਜ ਕਿਲੋ ਕੈਨੀਆਂ ਦੇ ਲੱਗੀਆਂ ਹੋਈਆਂ ਆ ਤੇ ਤੁਸੀਂ ਲਿਜਾ ਸਕਦੇ ਆ। ਤੇ ਇੱਧਰ ਤੁਹਾਨੂੰ ਡਾਲਡੇ ਘੇ ਦੇ ਡੱਬੇ ਪੰਜ ਕਿਲੋ ਦੇ ਲਿਜਾਣੇ ਆ, ਡਾਲਡਾ ਘੇ ਇਹ ਵੀ ਮਿਲ ਜੂਗਾ। ਤੇ ਸੁਖਨਾ ਮਸਟਰਡ ਓਇਲ, ਮਸਟਰਡ ਓਇਲ ਵਾ ਸੱਤ ਸੌ ਤੀਹ ਦਾ, ਹਾਂ ਮਸਟਰਡ ਓਇਲ ਵੀ ਤੁਹਾਨੂੰ ਮਿਲ ਜੂਗਾ, ਲਿਖੇ ਹੋਏ ਆ ਰੇਟ ਪੰਜ ਲੀਟਰ ਦਾ, ਇਹ ਵੀ ਤੁਹਾਨੂੰ ਮਿਲ ਜੂਗੀਆਂ ਕੈਨੀਆਂ।
ਜੇ ਤੁਸੀਂ ਇੱਦਾਂ ਦੀਆਂ ਸੁਖਨਾ ਗੋਲਡ ਦੀਆਂ ਕੈਨੀਆਂ ਲਿਜਾਣੀਆਂ, ਕੈਨੀਆਂ ਮਿਲ ਜੂਗੀਆਂ। ਅਤੇ ਜੂਸ ਦੀਆਂ ਬੋਤਲਾਂ ਵੀ, ਗਾਵਾ ਡਰਿੰਕ ਇਹ ਦੇਖੋ ਲਿਖਿਆ ਹੋਇਆ ਗਾਵਾ ਡਰਿੰਕ, ਇਹ ਵੀ ਤੁਹਾਨੂੰ ਬੋਤਲਾਂ ਵੀ ਜੂਸ ਵਗੈਰਾ ਦੇ ਮਿਲ ਜੂਗਾ। ਅਤੇ ਰਸ਼ ਮੋਹਰੇ ਜੇ ਦੇਖੀਏ ਅਤੇ ਮੋਹਰੇ ਉਹ ਦੇਖੋ ਉੱਥੇ ਰਸ਼ ਬਹੁਤ ਜ਼ਿਆਦਾ ਆ ਅਤੇ ਦੇਖ ਸਕਦੇ ਆ। ਲਓ ਜੀ, ਲਓ ਜੀ, ਰਸ਼ ਕਾਫੀ ਹੈਗਾ ਆ ਅਤੇ ਕਾਫੀ ਐਤਵਾਰ ਕਰਕੇ ਰਸ਼ ਕਾਫੀ ਹੁੰਦਾ ਹੈ ਅਤੇ ਕਾਫੀ ਦੁਨੀਆ ਸਮਾਨ ਲੈਣ ਆਉਂਦੀ ਆ। ਅਤੇ ਬਾਕੀ ਤੁਹਾਨੂੰ ਅੱਗੇ ਵੀ ਦਿਖਾਉਂਦੇ ਆ। ਇੱਧਰ ਜੈਮ ਤੁਹਾਨੂੰ ਮਿਲ ਜੂਗਾ, ਜੈਮ ਵੀ ਤੁਹਾਨੂੰ ਪ ਪਚਾਨਵੇਂ ਪਚਾਨਵੇਂ ਰੁਪਈਏ ਜੈਮ ਲੱਗਾ ਹੋਇਆ ਆ। ਅਤੇ ਮੁਰੱਬੇ ਵੀ ਇੱਧਰ ਮਿਲ ਜੂਗੇ, ਮੁਰੱਬੇ ਵੀ ਲੱਗੇ ਹੋਏ ਆ, ਹੈ ਨਾ। ਅਤੇ ਇਸ ਤਰਫ ਸੌਸ ਦੀਆਂ ਬੋਤਲਾਂ ਪੈਂਤੀ ਪੈਂਤੀ ਰੁਪਏ ਸੌਸ ਦੀਆਂ ਬੋਤਲਾਂ ਛੋਟੀਆਂ, ਵੱਡੀਆਂ ਬੋਤਲਾਂ ਮਿਲ ਜੂਗੇ ਤੁਹਾਨੂੰ ਸੱਠ ਸੱਠ ਰੁਪਏ। ਅਤੇ ਇੱਧਰ ਤੁਹਾਨੂੰ ਗੁਲਾਬਰੀ ਦੀ ਇਹ ਵੀ ਪੈਂਹਠ ਰੁਪਏ ਮਿਲ ਜੂਗੀ। ਅਤੇ ਕਾਫੀ ਸਮਾਨ ਲੱਗਾ ਹੋਇਆ ਇੱਧਰ ਵੀ ਤੁਹਾਨੂੰ ਮੈਗੀ ਵਗੈਰਾ ਵੀ ਲੱਗੀਆਂ ਹੋਈਆਂ ਆ। ਅਤੇ ਸੁਖਨਾ ਗੋਲਡ ਸੋਇਆਬੀਨ ਓਇਲ ਵੀ ਕਾਫੀ ਆਇਆ ਹੋਇਆ। ਅਤੇ ਜੇ ਤੁਸੀਂ ਪੰਜ ਲੀਟਰ ਦੀ ਰਾਧੇ ਦੀ ਲਿਜਾਣੀ ਆ ਕੈਨੀ, ਇਹ ਵੀ ਕਾਫੀ ਹੈਗੀ ਆ। ਅਤੇ ਜੇ ਰਸ਼ ਦੀ ਗੱਲ ਕਰੀਏ, ਰਸ਼ ਵੀ ਕਾਫੀ ਹੈਗਾ ਆ। ਅਤੇ ਬਾਕੀ ਇੱਧਰ ਵਿਨੇਗਰ ਵੀ ਤੁਹਾਨੂੰ ਮਿਲ ਜੂਗਾ ਅਤੇ ਚਿੱਲੀ ਸੌਸ ਵੀ ਮਿਲ ਜੂਗਾ, ਜੀਰਾ ਜੀਰਾ ਪੰਚ ਚਿੱਲੀ ਸੌਸ। ਅਤੇ ਇਸ ਤਰ੍ਹਾਂ ਤੁਹਾਨੂੰ ਮਿਲ ਜੂਗੀਆਂ, ਉੱਤੇ ਰੇਟ ਲਿਖੇ ਹੋਏ ਆ। ਅਤੇ ਬਾਕੀ ਇਹ ਜਿਹੜਾ ਚਿੱਲੀ ਸੌਸ ਵਾ, ਇਹ ਚਿੱਲੀ ਸੌਸ ਹੈ ਤੀਹ ਰੁਪਏ ਦੀ ਹੈ। ਦੇਖੋ ਜੀ, ਤੀਹ ਰੁਪਏ ਦੀ ਬੋਤਲ ਵਾ ਏਡੀ, ਅਤੇ ਤੀਹ ਰੁਪਏ ਦੀ ਬੋਤਲ ਇਹ ਹੈਗੀ ਆ, ਛੇ ਸੌ ਪੰਜਾਹ ਗ੍ਰਾਮ ਤੀਹ ਰੁਪਏ ਦੀ ਬੋਤਲ ਵਾ। ਅਤੇ ਇੱਧਰ ਇਸ ਤਰ੍ਹਾਂ ਲੱਗੇ ਹੋਈਆਂ ਮੈਗੀਆਂ ਵਗੈਰਾ ਤੁਹਾਨੂੰ ਦੱਸਿਆ, ਅਤੇ ਕਾਫੀ ਸਮਾਨ ਲੱਗਾ ਹੋਇਆ ਨਵਾਂ। ਬਾਕੀ ਇੱਧਰ ਵੀ ਮੈਗੀਆਂ ਵਗੈਰਾ ਕਾਫੀ ਇੱਧਰ ਵੀ ਲੱਗੀਆਂ ਹੋਈਆਂ ਆ, ਸੁਖਨਾ ਗੋਲਡ ਲੱਗਾ ਹੋਇਆ ਆ। ਇੱਧਰ ਤੇ ਟੋਫੀਆਂ ਲੀਚੀ ਕਾ ਮਜ਼ਾ, ਲੋ ਜੀ, ਇਸ ਤਰ੍ਹਾਂ ਦੀਆਂ ਲੀਚੀ ਵਾਲੀਆਂ ਵੀ ਟੋਫੀਆਂ ਆ ਗਈਆਂ ਆ, ਕੈਂਡੀਆਂ ਇਸ ਤਰ੍ਹਾਂ ਦੀਆਂ ਤੁਹਾਨੂੰ ਹੈ ਨਾ ਕੋਕੋਨਟ ਕੈਂਡੀਆਂ ਮਿਲ ਜੂਗੀਆਂ, ਅੰਬ ਵਾਲੀਆਂ ਕੈਂਡੀਆਂ ਮਿਲ ਜੂਗੀਆਂ, ਹਰ ਇੱਕ ਤਰ੍ਹਾਂ ਦੀਆਂ ਕੈਂਡੀਆਂ ਤੁਹਾਨੂੰ ਮਿਲ ਜੂਗੀਆਂ, ਬਹੁਤ ਲੱਗੀਆਂ ਹੋਈਆਂ। ਉੱਪਰ ਵੀ ਜੇ ਦੇਖੀਏ ਤੇ ਉੱਪਰ ਵੀ ਆਹ ਜਿਨ੍ਹਾਂ ਨੂੰ ਆਹ ਕੈਂਡੀਆਂ ਪਸੰਦ ਵਾ ਉਹ ਵੀ ਲਿਜਾ ਸਕਦੇ ਇੱਥੋਂ, ਇਹ ਕੈਂਡੀਆਂ ਵੀ ਲੱਗੀਆਂ ਹੋਈਆਂ ਆ। ਤੇ ਤੇ ਇਹ ਇੱਕ ਸੌ ਤੀਹ ਰੁਪਏ ਦਾ ਹੈ ਤੇਲ ਅਲਮੌਂਡ ਓਇਲ। ਅਤੇ ਇੱਧਰ ਤੁਹਾਨੂੰ ਸਰ ਸਰਸੋਂ ਦਾ ਤੇਲ ਇਹ ਵੀ ਸੌ ਰੁਪਏ ਦਾ ਹੈ। ਇੱਧਰ ਸਰਤਾਜ ਇਹ ਵੀ ਕੋਕੋਨਟ ਓਇਲ ਮਿਲ ਜੂਗਾ। ਕੋਕੋ ਦੂਸਰਾ ਡਿਟੋਲ ਦੇ ਸਾਬਣ ਆ ਚੁੱਕੇ ਆ, ਸੈਵਲੋਨ ਦੇ ਆ ਚੁੱਕੇ ਆ। ਅਤੇ ਇੱਧਰ ਦੇਖੋ ਇਹ ਡਿਟੋਲ ਦੇ ਆ ਸਾਬਣ, ਸੈਵਲੋਨ ਆ ਚੁੱਕਾ, ਇੱਧਰ ਵੀ ਡਿਟੋਲ ਮਿਲ ਜੂਗਾ ਤੁਹਾਨੂੰ। ਅਤੇ ਇੱਧਰ ਕੱਪੜੇ ਧੋਣ ਵਾਲਾ ਅੰਬਰ, ਅਲਟਰਾ ਵਾਈਟ, ਸਨੋ ਵਾਈਟ, ਤਿੰਨ ਤਿੰਨ ਤਰ੍ਹਾਂ ਦੇ ਸਾਬਣ ਵਾ ਜਿਹੜੇ ਤੁਹਾਨੂੰ ਮਿਲ ਜੂਗੇ ਇੱਥੇ।
ਆਹੀ ਹੈ।
ਤੇ ਬਾਕੀ ਬਿਲਡ ਸਟੋਨ ਸਟੋਨ ਇਹ ਵੀ ਤੁਹਾਨੂੰ ਸਾਬਣ ਮਿਲ ਜੂਗੇ ਇੱਥੋਂ ਤੇ ਲੱਗੇ ਹੋਏ ਆ। ਇੱਧਰ ਡਵ ਸਾਢੇ ਤਿੰਨ ਸੌ ਦਾ ਡਵ ਮਿਲ ਜੂਗਾ ਤੁਹਾਨੂੰ। ਤੇ ਇੱਧਰ ਸੈਵਲੋਨ ਵਾ, ਡੱਬ ਦਾ ਆ। ਲਕਸ ਵਗੈਰਾ ਚਾਏ ਚਾਰ ਬਾਈ ਗੈਟ ਇੱਕ ਫ੍ਰੀ ਦੋ ਸੌ ਵੀਹ ਰੁਪਏ ਦਾ, ਚਾਏ ਚਾਰ ਵਨ ਗੈਟ ਇੱਕ ਫ੍ਰੀ, ਚਾਰ ਦੇ ਨਾਲ ਇੱਕ ਫ੍ਰੀ ਤੁਹਾਨੂੰ ਮਿਲ ਜੂਗਾ ਲਕਸ ਦਾ। ਤੇ ਇਹ ਹੈਗਾ ਆ ਦੋ ਸੌ ਵੀਹ ਦਾ। ਤੇ ਇੱਧਰ ਡੱਬ ਸਾਢੇ ਤਿੰਨ ਸੌ ਦਾ ਸਾਬਣ ਤੁਹਾਨੂੰ ਮਿਲ ਜੂਗਾ। ਨਵੀਂ ਵਰਾਇਟੀ ਜਿਹੜੀ ਆਈ ਆ ਉਹ ਤੁਹਾਨੂੰ ਇਹ ਇੱਥੇ ਮਿਲ ਜੂਗੀ। ਰੋਲ ਦੀ ਤੁਹਾਨੂੰ ਸੌ ਸੌ ਦੀ ਪੈਕਿੰਗ ਮਿਲ ਜੂਗੀ ਇਸ ਤਰ੍ਹਾਂ ਹੈਂਡ ਵਾਸ਼ ਵਾਲੀ। ਤੇ ਓਡੋਮੋਸ ਵੀ ਓਡੋਮੋਸ ਵੀ ਤੁਹਾਨੂੰ ਮਿਲ ਜੂਗੀ ਤੀਹ ਰੁਪਏ ਤੀਹ ਰੁਪਏ ਦੀ ਪੈਕਿੰਗ ਓਡੋਮੋਸ ਵਾ। ਦੇਖੋ ਜੀ, ਓਡੋਮੋਸ ਵੀ ਇੱਥੋਂ ਮਿਲ ਜੂਗੀ ਤੀਹ ਤੀਹ ਰੁਪਏ ਦੀ ਪੈਕਿੰਗ ਵਾ। ਤੇ ਇਸ ਤਰ੍ਹਾਂ ਪ੍ਰਿਲ ਪ੍ਰਿਲ ਤੁਹਾਨੂੰ ਮਿਲ ਜੂਗਾ ਤਿੰਨ ਸੌ ਚਾਲੀ ਰੁਪਏ ਤੁਹਾਨੂੰ। ਤੇ ਇੱਧਰ ਪੈਂਹਠ ਪੈਂਹਠ ਰੁਪਏ ਦੇ ਤੁਹਾਨੂੰ ਇਸ ਤਰ੍ਹਾਂ ਦੇ ਡਿਸ਼ ਵਾਸ਼ ਮਿਲ ਜੂਗੇ। ਤੇ ਜਿੰਨੀ ਡਿਸ਼ ਵਾਸ਼ ਵਾ ਤੇ ਵਿਮ ਦਾ ਤਿੰਨ ਸੌ, ਸਵਾ ਤਿੰਨ ਸੌ, ਇਹ ਡੇਢ ਲੀਟਰ ਦਾ ਸਵਾ ਤਿੰਨ ਸੌ ਨੂੰ ਮਿਲ ਜੂਗਾ। ਤੇ ਇੱਧਰ ਇੱਕ ਸੌ ਸੱਠ ਰੁਪਏ ਨੂੰ ਤੁਹਾਨੂੰ ਵਿਮ ਦੇ ਮਿਲ ਜੂਗੇ ਡਿਸ਼ ਵਾਸ਼, ਵਿਮ ਦੇ ਮਿਲ ਜੂਗੇ। ਤੇ ਇੱਕ ਸੌ ਸੱਠ ਰੁਪਏ ਦੀ ਇੱਕ ਲੀਟਰ ਇੱਦਾਂ ਬੋਤਲਾਂ ਮਿਲ ਜੂਗੀ ਤੁਹਾਨੂੰ। ਜੇ ਛੋਟੀ ਲੈਣੀ ਉਹ ਵੀ ਮਿਲ ਜੂਗੀ। ਜੇ ਤੁਸੀਂ ਵਿਮ ਦਾ ਇੱਦਾਂ ਦਾ ਲਿਕੁਇਡ ਲੈਣਾ ਆ ਹੈ ਨਾ, ਸਵਾ ਤਿੰਨ ਸੌ ਦਾ ਆ। ਤੇ ਇੱਦਾਂ ਦਾ ਸਮਾਨ ਤੁਹਾਨੂੰ ਕਾਫੀ ਮਿਲ ਜੂਗਾ, ਕਾਫੀ ਲੱਗਾ ਹੋਇਆ ਤੁਹਾਨੂੰ ਸਾਬਣ ਮਿਲ ਜੂਗਾ। ਤੇ ਸਾਬਣ ਜਿਹੜੇ ਆ ਕਾਫੀ ਆਏ, ਮਾਰਕੋ ਦਾ ਵੀ ਤੁਹਾਨੂੰ ਸਾਬਣ ਇਸ ਤਰ੍ਹਾਂ ਮਿਲ ਜੂਗਾ ਦੇਖੋ ਜੀ। ਤੇ ਸਾਬਣ ਵੀ ਕਾਫੀ ਨਵੇਂ ਆਏ ਆ, ਪਿੱਛੇ ਜਿੱਦਾਂ ਡੱਬ ਦਿਖਾਇਆ ਆ, ਇਸ ਤਰ੍ਹਾਂ ਕਾਫੀ ਸਾਬਣ ਆਏ ਆ, ਨਵੇਂ ਆ ਚੁੱਕੇ ਆ। ਇੱਦਾਂ ਪ੍ਰਿਲ ਹੈ ਨਾ। ਤੇ ਆਹ ਦੋ ਬਾਕੀ ਹਾਰਪਿਕ ਸੱਠ ਸੱਠ ਰੁਪਏ ਨੂੰ ਲਿਖੀਆਂ ਹੋਈਆਂ। ਲੋ ਜੀ, ਇੱਧਰ ਸੋਨ ਪਾਪੜੀ ਪੈਕਿੰਗ ਬਹੁਤ ਸੋਹਣੀ ਆਈ ਹੈ ਸੋਨ ਪਾਪੜੀ ਦੀ। ਤੇ ਸੋਨ ਪਾਪੜੀ ਤੁਹਾਨੂੰ ਮਿਲ ਜੂਗੀ। ਇੱਧਰ ਪੇਠਾ ਵਗੈਰਾ ਲੈਣਾ ਆ, ਇਹ ਵੀ ਮਿਲ ਜੂਗੇ। ਤੇ ਸੋਨ ਪਾਪੜੀ ਇਸ ਤਰ੍ਹਾਂ ਪੈਕਿੰਗ ਆਈ ਆ, ਇਹ ਦੇਖੋ। ਇਹ ਨਹੀਂ, ਪਿਸਤਾ ਸੋਨ ਪਾਪੜੀ ਆ, ਪਿਸਤਾ ਸੋਨ ਪਾਪੜੀ ਆ। ਤੇ ਇਸ ਤਰ੍ਹਾਂ ਦੀ ਪੈਕਿੰਗ ਆ ਤੇ ਤੁਹਾਨੂੰ ਮਿਲ ਜੂਗੀ। ਤੇ ਬਾਕੀ ਇਸ ਤਰ੍ਹਾਂ ਡੱਬੇ ਮਿਲ ਜੂਗੇ। ਤੇ ਇਹ ਦੇਖੋ, ਡੱਬੇ ਵੀ ਸੋਨ ਪਾਪੜੀ ਦੇ ਮਿਲ ਜੂਗੇ। ਤੇ ਇਸ ਤਰ੍ਹਾਂ ਦੀ ਪੈਕਿੰਗ 'ਚ ਵੀ ਤੁਹਾਨੂੰ ਸੋਨ ਪਾਪੜੀ ਮਿਲ ਜੂਗੀ, ਪੇਠਾ ਵੀ ਮਿਲ ਜੂਗਾ। ਤੇ ਇਸ ਤਰ੍ਹਾਂ ਡੱਬੇ ਵੀ, ਕੈਂਡੀਆਂ ਦੇ ਡੱਬੇ ਵੀ ਤੁਹਾਨੂੰ ਮਿਲ ਜੂਗੇ ਜੀ। ਚਾਹੇ ਪਲਸ ਦੇ ਲੈ ਲਓ, ਕੋਈ ਵੀ ਤਰ੍ਹਾਂ ਦੀ ਜਿਹੜੀ ਵੀ ਕੈਂਡੀ ਲੈਣੀ ਹੈ। ਇਸ ਤਰ੍ਹਾਂ ਨੀਚੇ ਵੀ ਲੱਗੀਆਂ ਹੋਈਆਂ ਕੈਂਡੀਆਂ, ਮੋਰਿੰਡਾ ਤੇ ਤੇ ਇਸ ਤਰ੍ਹਾਂ ਮੋਰਿੰਡਾ ਵੀ ਮਿਲ ਜੂਗਾ ਤੁਹਾਨੂੰ। ਇਹ ਦੇਖੋ ਜੀ, ਲੱਗਾ ਹੋਇਆ। ਲੋ ਜੀ, ਇਸ ਤਰ੍ਹਾਂ ਦੇ ਤਲਣ ਵਾਲੇ ਵੀ ਤੁਹਾਨੂੰ ਰੰਗ ਬਰੰਗੇ ਤੇ ਇਸ ਤਰ੍ਹਾਂ ਇਸ ਇਹ ਮਿਲ ਜੂਗੇ ਤੁਹਾਨੂੰ ਕਲਰਫੁੱਲ ਤੇ ਤਲਣ ਵਾਲੇ। ਤੇ ਕਾਫੀ ਸਮਾਨ ਅੱਗੇ ਨਾਲੋਂ ਵੀ ਆਇਆ ਹੋਇਆ, ਲਿਜਾਓ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਤੇ ਜਿੱਦਾਂ ਸਾਬਣ ਵਗੈਰਾ ਕਾਫੀ ਨਵੇਂ ਆਏ ਹੋਏ ਆ। ਤੇ ਇਸ ਤਰ੍ਹਾਂ ਤੁਹਾਨੂੰ ਇਸ ਤਰ੍ਹਾਂ ਤੁਹਾਨੂੰ ਇਹ ਗਿਰੀਆਂ ਵੀ ਮਿਲ ਜੂਗੀਆਂ।
ਇਹ ਮੂੰਗਫਲੀ ਆ।
ਹਾਂ, ਤੇ ਇਹ ਗਿਰੀਆਂ ਵੀ ਤੁਹਾਨੂੰ ਮਿਲ ਜੂਗੀਆਂ, ਜਿੱਦਾਂ ਕਿ ਪੋਹਾ ਬਣਾਉਂਦੇ ਉਹਦੇ ਵਿੱਚ ਵੀ ਯੂਸ ਹੋ ਜਾਂਦੀਆਂ ਆ। ਤੇ ਬਾਕੀ ਬਹੁਤ ਸੋਹਣਾ ਇੱਦਾਂ ਦਾ ਸਮਾਨ ਕਾਫੀ ਆਇਆ। ਤੇ ਰਸ਼ ਜੇ ਕਹੀਏ ਤੇ ਰਸ਼ ਵੀ ਕਾਫੀ ਹੈਗਾ ਆ। ਤੇ ਬਾਕੀ ਬੜੀਆਂ ਵਗੈਰਾ, ਬਿਸਕੁਟ, ਤੇ ਬਿਸਕੁਟ ਵੀ ਕਈ ਤਰ੍ਹਾਂ ਦੇ ਆਏ ਹੋਏ ਆ, ਹਨਾ। ਤੇ ਭੁਜੀਏ ਵਗੈਰਾ ਵੀ ਕਾਫੀ ਆਏ ਹੋਏ ਆ, ਨਵੇਂ ਵੀ ਆਏ ਆ, ਕਿਉਂਕਿ ਨਵੇਂ ਆਉਂਦੇ ਰਹਿੰਦੇ ਆ, ਕੁਛ ਪੁਰਾਣੇ ਆ, ਕੁਛ ਨਵੇਂ ਆ ਭੁਜੀਏ। ਤੇ ਇਸ ਤਰ੍ਹਾਂ ਵੀ ਆਲੂ ਭੁਜੀਆ ਵੀ ਤੁਹਾਨੂੰ ਮਿਲ ਜੂਗਾ ਤੇ ਲਾਈਟ ਵਾਲਾ ਭੁਜੀਆ ਤੁਹਾਨੂੰ ਮਿਲ ਜੂਗਾ, ਹੈ ਨਾ। ਤੇ ਲੋ ਜੀ, ਇਸ ਤਰ੍ਹਾਂ ਬਾਕੀ ਰਸ਼ ਵੀ ਤੁਸੀਂ ਦੇਖ ਸਕਦੇ ਆ, ਸੰਡੇ ਵਾਲੇ ਦਿਨ ਕਾਫੀ ਰਸ਼ ਹੁੰਦਾ ਹੈ, ਦੇਖੋ ਜੀ। ਤੇ ਬਾਕੀ ਲੋ ਜੀ, ਇੱਧਰ ਬੇਸਣ ਲੱਗੇ ਹੋਏ ਆ, ਕੈਮਲ ਦਾ ਬੇਸਣ ਵੀ ਤੁਹਾਨੂੰ ਮਿਲ ਜੂਗਾ, ਰੋਸਟ ਦਲੀਆ ਵੀ ਮਿਲ ਜੂਗਾ ਤੇ ਇੱਧਰ ਵੀ ਬੇਸਣ ਮਿਲ ਜੂਗਾ ਤੇ ਜੀ ਪਿਓਰ ਬੇਸਣ ਮਿਲ ਜੂਗਾ, ਮੈਦਾ ਮਿਲ ਜੂਗਾ ਤੁਹਾਨੂੰ, ਸੂਜੀ ਮਿਲ ਜੂਗੀ, ਓਟਸ ਵਗੈਰਾ ਮਿਲ ਜੂਗੇ, ਹਰ ਇੱਕ ਤਰ੍ਹਾਂ ਦਾ ਸਮਾਨ ਮਿਲ ਜੂਗਾ। ਤੇ ਇੱਧਰ ਨਾਰੀਅਲ ਦਾ ਬਰੂਦਾ ਜਿਹਨਾਂ ਨੇ ਲੈਣਾ ਹੋਵੇ ਨਾ, ਨਾਰੀਅਲ ਦਾ ਬਰੂਦਾ, ਤੇ ਇਸ ਤਰ੍ਹਾਂ ਨਾਰੀਅਲ ਦਾ ਬਰੂਦੇ ਦੇ ਪੈਕਟ ਤੁਹਾਨੂੰ ਮਿਲ ਜੂਗੇ। ਤੇ ਕਾਫੀ ਸਮਾਨ ਨਵਾਂ ਆਇਆ ਹੋਇਆ ਆ ਤੇ ਮਖਾਣੇ ਵੀ ਮਿਲ ਜੂਗੇ, ਇੱਥੇ ਮਖਾਣੇ ਵੀ ਮਿਲਦੇ ਆ। ਬਾਕੀ ਇੱਕ ਵਾਰੀ ਹੋਰ ਨਿਗਾਹ ਕਰਾ ਦਿੰਦੇ ਆ ਸਮਾਨ ਤੇ। ਤੇ ਲੋ ਜੀ, ਕੈਂਡੀਆਂ ਵਗੈਰਾ, ਹਰ ਇੱਕ ਤਰ੍ਹਾਂ ਸਮਾਨ ਤਰ੍ਹਾਂ ਦੇ ਵਿਵਲ ਵੀ ਸਾ ਐਲੋਵੇਰਾ ਵਾਲਾ ਜਿਹੜਾ ਸਾਬਣ ਹੁੰਦਾ, ਇਹ ਵੀ ਤੁਹਾਨੂੰ ਮਿਲ ਜੂਗਾ। ਤੇ ਕਾਫੀ ਸਾਬਣ ਜਿਹੜੇ ਨਹਾਉਣ ਵਾਲੇ ਸਾਬਣ ਆ, ਕਾਫੀ ਨਵੇਂ ਆਏ ਆ ਤੇ ਤੁਹਾਨੂੰ ਪਿੱਛੇ ਵੀ ਦਿਖਾ ਦਿੱਤੇ, ਵਿਵਲ ਰਹਿ ਗਿਆ ਸੀ, ਇਹ ਵੀ ਦਿਖਾ ਦਿੱਤਾ ਆ। ਇਹ ਵੀ ਐਲੋਵੇਰਾ ਦਾ ਆ, ਵਧੀਆ ਸਾਬਣ ਹੈ ਵੀ। ਤੇ ਇੱਕ ਵਾਰੀ ਜ਼ਰੂਰ ਆਓ, ਵਿਜ਼ਿਟ ਕਰੋ ਤੇ ਕਾਫੀ ਵਧੀਆ ਸਮਾਨ ਵੀ ਆ ਰਿਹਾ ਆ।
ਇਹ ਦੁਕਾਨ ਤੇ ਪਿੱਛੋਂ ਆ ਕੇ ਚੱਲ ਬੰਦਾ ਨਹੀਂ ਬਣਦਾ ਤੂੰ।